ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵੋ, ਹੁਣ ਝੋਨੇ ਦੇ ਵਢਾਈ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਅਗਾਂਹ ਕਣਕਾਂ ਦੀ ਬਿਜਾਈ ਦਾ ਟਾਈਮ ਆਉਣ ਵਾਲਾ ਹੈ। ਬਹੁਤ ਸਾਰੇ ਇਲਾਕਿਆਂ ਵਿੱਚ ਵਢਾਈ ਸ਼ੁਰੂ ਹੋ ਚੁੱਕੀ ਹੈ, ਕਈਆਂ 'ਚ ਹਜੇ ਸ਼ੁਰੂ ਨਹੀਂ ਹੋਈ, ਕਈ ਇਲਾਕੇ ਅਗੇਤੇ ਨੇ, ਕਈ ਇਲਾਕੇ ਪਛੇਤੇ ਨੇ। ਸੋ ਹੁਣ ਕਈ ਕਿਸਾਨ ਵੀਰ ਆਪਣੇ ਘਰ ਦਾ ਬੀਜ ਰੱਖਣਗੇ ਝੋਨਿਆਂ ਵਾਸਤੇ, ਗਾਂਹ ਵਾਸਤੇ, ਮਤਲਬ ਝੋਨੇ ਦਾ ਬੀਜ ਰੱਖਣਗੇ। ਸੋ ਬਹੁਤ ਵਧੀਆ ਗੱਲ ਹੈ, ਰੱਖਣਾ ਚਾਹੀਦਾ, ਆਪਣੇ ਘਰ ਦੇ ਵਰਗੇ ਬੀਜ ਵਰਗੀ ਰੀਸ ਨਹੀਂ ਹੁੰਦੀ ਗੀ। ਸੋ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਬੀਜ ਰੱਖਣ ਵੇਲੇ, ਆਓ ਆਪਾਂ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨਾਲ ਜੁੜੇ ਜੁੜੇ ਰਹੋ ਸਾਰੇ ਜਾਣੇ ਕਿਸਾਨ ਦੋਸਤ, ਇੱਕ ਇੱਕ ਜਾਣਕਾਰੀ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ।
1401 ਵੈਰਾਈਟੀ, ਇਹਦੇ ਵਿੱਚੋਂ ਪਹਿਲਾਂ ਤਾਂ ਇੱਕ ਚੀਜ਼ ਆਪਾਂ ਧਿਆਨ ਰੱਖਣੀ, ਜਿਵੇਂ ਆਹ ਦੇਖੋ, ਆਹ ਮਿਕਸ ਹੋਇਆ ਹੋਇਆ ਵਿੱਚ ਵੀ, ਆਹ ਹਜੇ ਪੱਕਿਆ ਹੋਇਆ ਇਹ ਵਾਲਾ, ਇਹ ਮੈਨੂੰ ਲੱਗਦਾ PB1 ਵਿੱਚ ਮਿਕਸ ਹੈ। ਇਹ ਹੈਗਾ 1401 ਆਪਣੀ ਵੈਰਾਈਟੀ। ਸੋ ਇਹਦੇ ਵਿੱਚ ਜੇ ਆਪਾਂ ਬੀਜ ਰੱਖਣਾ ਹੈ, ਪਹਿਲੀ ਗੱਲ ਤਾਂ ਆਪਾਂ ਇਹੋ ਜਿਹੇ ਬੀਜ ਰੱਖਣ ਤੋਂ ਗੁਰੇਜ਼ ਕਰੀਏ ਜਿਹਦੇ ਵਿੱਚ ਮਿਕਸਿੰਗ ਹੋਵੇ। ਇਹ ਬੀਜ ਨਵਾਂ ਸੀਗਾ, ਮੈਂ ਲੈ ਕੇ ਆਇਆ, ਮੈਂ ਉਹਨੂੰ ਮਤਲਬ ਦੁਕਾਨਦਾਰ ਨੂੰ ਬਾਅਦ ਚ ਉਲਾਂਭਾ ਵੀ ਦੇ ਕੇ ਆਇਆ ਵੀ ਤੇਰੇ ਬੀਜ ਦੇ ਵਿੱਚ ਬਹੁਤ ਜ਼ਿਆਦਾ ਮਿਕਸਿੰਗ ਹੈ। ਜੇ ਆਪਾਂ ਘਰ ਦਾ ਬੀਜ ਰੱਖੀਏ, ਚਲੋ ਫਿਰ ਤਾਂ ਆਪਾਂ ਕਿਹਨੂੰ ਉਲਾਂਭਾ ਦੇਣਾ। ਤੇ ਇਹੋ ਜਿਹੇ ਬੀਜ ਪਹਿਲੀ ਗੱਲ ਤੁਸੀਂ ਨਾ ਹੀ ਰੱਖੋ ਜੀ। ਜੇ ਤੁਸੀਂ ਰੱਖਣਾ ਵੀ ਏ, ਵੀ ਤੁਸੀਂ ਚਾਹੁੰਦੇ ਹੋ ਵੀ ਅਸੀਂ ਰੱਖੀਏ ਬੀਜ, ਫਿਰ ਸਾਰਿਆਂ ਨਾਲੋਂ ਬੈਸਟ ਤਰੀਕਾ ਇਹ ਆ ਵੀ ਆਪ ਚੁਣ ਕੇ ਉਨੀ ਕੁ ਜਗ੍ਹਾ ਵੱਢ ਲਵੋ। ਜੇ ਆਪਾਂ ਰੱਖਣਾ 10 ਕਿੱਲੋ, 20 ਕਿੱਲੋ ਰੱਖਣਾ, ਤਾਂ ਓਨਾ ਕੁ ਮਰਲਾ, ਦੋ ਮਰਲਾ ਹੱਥ ਨਾਲ ਝਾੜ ਲਵੋ, ਤਾਂ ਜੋ ਰੱਖ ਸਕਦੇ ਹੋ। ਤੇ ਜਿਹੜਾ ਬੂਟਾ ਲੱਗੇ ਪਤਾ ਵੀ ਇਹ ਮਿਕਸਿੰਗ ਵਾਲਾ ਹੈ, ਪਤਾ ਲੱਗ ਹੀ ਜਾਂਦਾ, ਆਪਾਂ ਦੇਖੀ ਜਾਂਦਾ ਅੱਖਾਂ ਨਾਲ, ਤੇ ਉਹਨੂੰ ਤੁਸੀਂ ਛੱਡ ਦਿਓ। ਤੇ ਇਹੋ ਜਿਹੇ ਬੂਟੇ ਜਿਵੇਂ ਕਿ ਇਹ ਮਿਕਸ ਏ, ਇਹਨੂੰ ਤੁਸੀਂ ਛੱਡ ਦੇਵੋ, ਬਾਕੀ ਵੱਢ ਲਵੋ, ਹੱਥ ਨਾਲ ਝਾੜ ਲਵੋ। ਵੈਸੇ ਸਾਰਿਆਂ ਨਾਲੋਂ ਬੈਸਟ ਤਰੀਕਾ ਤਾਂ ਇਹੀ ਆ, ਜੇ ਆਪਾਂ ਕੋਈ ਵੀ ਬੀਜ ਰੱਖਣਾ ਤਾਂ ਆਪਾਂ ਏ ਦਾ ਬੀਜ ਰੱਖਣਾ ਜਾਂ ਕਿਸੇ ਹੋਰ ਵੈਰਾਈਟੀ ਦਾ ਬੀਜ ਰੱਖਣਾ ਜਿਹਦੇ ਵਿੱਚ ਮਿਕਸ ਨਹੀਂ ਹੈਗਾ, ਉਹਦੇ ਵਿੱਚ ਵੀ ਆਪਾਂ ਸਾਰਿਆਂ ਨਾਲੋਂ ਬੈਸਟ ਤਰੀਕਾ ਇਹੀ ਆ ਵੀ ਉਹਨੂੰ ਆਪਾਂ ਹੱਥ ਨਾਲ ਝਾੜ ਲਈਏ। ਚਲੋ ਕਈ ਵਾਰ ਆਪਣੇ ਕੋਲ ਨਹੀਂ ਟਾਈਮ ਹੁੰਦਾ, ਮੰਨ ਲਓ ਆਪਣਾ ਉਦੋਂ ਹੁੰਦਾ ਕੰਮ ਦਾ ਟਾਈਮ, ਕੰਬਾਈਨ ਲੱਗੀ ਹੁੰਦੀ ਹੈ ਤੇ ਆਪਾਂ ਉਦੋਂ ਹੀ ਵਿੱਚ ਰੱਖ ਲੈਂਦੇ ਹਾਂ। ਸੋ ਉਹਦੇ ਵਿੱਚ ਵੀ ਬਹੁਤ ਮੰਨ ਲਓ ਖਾਸ ਧਿਆਨਯੋਗ ਰੱਖਣ ਵਾਲੀ ਗੱਲਾਂ ਇਹ ਨੇ ਵੀ ਇੱਕ ਤਾਂ ਹੁੰਦਾ ਹੈ ਕਿਸਾਨ ਦੋਸਤੋ, ਜਿਹੜਾ ਆਹ ਸਾਈਡ ਤੇ ਹੁੰਦਾ ਬੰਨੇ ਨਾਲ ਗੇੜਾ, ਜਿਹੜਾ ਆਹ ਗੇੜਾ ਹੁੰਦਾ, ਇਹਨੂੰ ਵੱਢ ਲੈਣ ਦੀ ਕੰਬਾਈਨ ਨੂੰ। ਇਹ ਗੇੜਾ ਵੱਢ ਕੇ ਤੇ ਫਿਰ ਆਪਾਂ ਜਦੋਂ ਇੱਕ ਟੈਂਕ ਪੈ ਗਿਆ ਕੰਬਾਈਨ ਦਾ, ਜਦੋਂ ਆਪਾਂ ਦੂਜਾ ਟੈਂਕ, ਕਿਉਂਕਿ ਪਹਿਲੇ ਟੈਂਕ 'ਚ ਇਹ ਹੁੰਦਾ ਵੀ ਕੁਛ ਤਾਂ ਕੰਬਾਈਨ ਵਿੱਚ ਵੀ ਮਿਕਸ ਹੁੰਦਾ ਹੈ, ਪਹਿਲਾਂ ਕਿਸੇ ਹੋਰ ਵੈਰਾਈਟੀ ਤੇ ਝੋਨਾ ਵੱਢ ਕੇ ਆਈ ਹੁੰਦੀ ਏ, ਫਿਰ ਆਪਣਾ ਵੱਢਦੀ ਏ, ਉਹ ਨਿਕਲ ਜਾਂਦਾ, ਠੀਕ ਏ। ਤੇ ਦੂਸਰਾ, ਕਦੇ ਵੀ ਬੰਨੇ ਨਾਲ ਬੀਜ ਨਹੀਂ ਰੱਖਣਾ ਚਾਹੀਦਾ, ਕਿਉਂਕਿ ਬੰਨੇ ਤੋਂ ਹੀ ਬਿਮਾਰੀ ਦਾ ਅਟੈਕ ਜ਼ਿਆਦਾ ਹੁੰਦਾ ਹੈ। ਕੋਈ ਹੋਰ ਝੋਨੇ ਦਾ ਜਿਹੜਾ ਹੁੰਦਾ ਫਲਾਵਰਿੰਗ ਹੁੰਦਾ, ਜਿਹੜਾ ਬੂਰ ਹੁੰਦਾ ਹੈ, ਆਪਣੇ ਇਸ ਝੋਨੇ 'ਤੇ ਆਉਂਦਾ ਹੈ, ਤਾਂ ਉਹ ਮੰਨ ਲਓ ਵੈਰਾਈਟੀ ਹੋਰ ਬਣ ਜਾਂਦੀ ਹੈ, ਇਹ ਆਪਣੀ ਵੈਰਾਈਟੀ ਪਿਓਰ ਨਹੀਂ ਰਹਿੰਦੀ ਬੰਨੇ ਬੰਨੇ ਨਾਲ। ਤੇ ਦੂਸਰੀ ਸਾਰਿਆਂ ਨਾਲ ਮੇਨ ਖਾਸ ਧਿਆਨ ਰੱਖਣ ਵਾਲੀ ਗੱਲ ਇਹ ਆ ਵੀ ਕਦੇ ਵੀ ਰੁੱਖਾਂ ਦੇ ਥੱਲੋਂ ਬੀਜ ਨਹੀਂ ਰੱਖਣਾ ਚਾਹੀਦਾ।
ਜਿਹੜਾ ਆਪਣੇ ਰੁੱਖ ਹੁੰਦੇ ਨੇ, ਛਾਂ ਹੁੰਦੀ ਹੈ, ਉਸ ਤੋਂ ਥੱਲੇ, ਉਹਦੇ ਥੱਲੇ ਜਿਹੜੀ ਝੋਨਾ ਹੁੰਦਾ, ਉੱਥੋਂ ਬੀਜ ਨਹੀਂ ਰੱਖਣਾ ਚਾਹੀਦਾ। ਅਤੇ ਤੀਸਰੀ ਸਭ ਤੋਂ ਮੰਨ ਲਓ ਧਿਆਨ ਰੱਖਣ ਵਾਲੀ ਗੱਲ ਇਹ ਆ ਵੀ ਕਦੇ ਵੀ ਨੱਕਿਆਂ ਦੇ ਕੋਲੋਂ ਬੀਜ ਨਹੀਂ ਰੱਖਣਾ ਚਾਹੀਦਾ। ਚਲੋ ਨੱਕੇ ਤਾਂ ਆਪਾਂ ਨੂੰ ਪਤਾ ਸਾਈਡ 'ਤੇ ਹੀ ਹੁੰਦੇ ਨੇ, ਉਹ ਆਪਾਂ ਮੰਨ ਲਓ ਗੇੜਾ ਪਹਿਲਾਂ ਜਦੋਂ ਕੰਬਾਈਨ ਨੇ ਵੱਢਤਾ ਉਦੋਂ ਉਹ ਵਿੱਚ ਬੀਜ ਨਿਕਲ ਹੀ ਗਿਆ। ਸੋ ਇਹ ਸੀ ਕੁਛ ਗੱਲਾਂ ਧਿਆਨ ਰੱਖਣ ਵਾਲੀਆਂ ਜਿਹੜੀਆਂ ਆਪਾਂ ਝੋਨੇ ਦਾ ਬੀਜ ਰੱਖਣ ਵੇਲੇ ਧਿਆਨ 'ਚ ਰੱਖਣੀਆਂ ਨੇ। ਅਤੇ ਜਿਹੜੇ ਝੋਨੇ 'ਚ ਕੋਈ ਬਿਮਾਰੀ ਆਈ, ਕੋਈ ਵਾਇਰਸ ਬੌਣਾ ਰੋਗ ਆਇਆ ਹੋਵੇ ਜਿਵੇਂ ਕਿ, ਅਤੇ ਜਿਹੜੇ 'ਚ ਹੋਵੇ ਆਹ ਆਪਣਾ ਹਲਦੀ ਰੋਗ, ਉਸ ਵੈਰਾਈਟੀ ਦੇ ਮੰਨ ਲਓ ਝੋਨੇ 'ਚੋਂ ਨਹੀਂ ਰੱਖਣਾ ਆਪਾਂ। ਮੰਨ ਲਓ ਜਿਹੜੇ ਝੋਨੇ 'ਚ ਵੀ ਇਹ ਬਿਮਾਰੀਆਂ ਆਈਆਂ ਨੇ, ਉਸ ਝੋਨੇ 'ਚ ਆਪਾਂ ਬੀਜ ਨਹੀਂ ਰੱਖਣਾ ਗਾ। ਸੋ ਆਪਾਂ ਰੱਖਣਾ ਉੱਥੇ ਹੀ ਆ ਜਿਹੜਾ ਜਮਾਂ ਝੋਨਾ ਸਾਫ਼ ਹੋਵੇ, ਕੋਈ ਫੰਗਸ ਨਾ ਹੋਵੇ, ਕੋਈ ਨੈਕ ਬਲਾਸਟ ਆਉਂਦਾ ਜਿਹੜਾ ਗਰਦਨ ਤੋੜ, ਉਹ ਵੀ ਨਾ ਆਈ ਹੋਵੇ, ਅਤੇ ਉਹਦੇ 'ਚ ਝੋਨਾ ਆਪਾਂ ਬੀਜ ਰੱਖਣਾ ਹੈ ਝੋਨੇ ਦਾ। ਸੋ ਇਹਨਾਂ ਮੰਨ ਲਓ ਗੱਲਾਂ ਦਾ ਆਪਾਂ ਪਾਲਣਾ ਕਰਕੇ ਫਿਰ ਆਪਾਂ ਅਗਲੇ ਸਾਲ ਝੋਨੇ ਦਾ ਸਹੀ ਝਾੜ ਲੈ ਸਕਦੇ ਹਾਂ। ਨਹੀਂ ਤਾਂ ਜੇ ਮੰਨ ਲਓ ਆਪਾਂ ਇਹਨਾਂ ਗਲਤੀਆਂ ਨੂੰ ਮੰਨ ਲਓ ਫਿਰ ਤੋਂ ਮੰਨ ਲਓ ਦੁਹਰਾਇਆ, ਮੰਨ ਲਓ ਆਪਾਂ ਉਹੀ ਕਰਤਾ ਵੀ ਬੰਨੇ ਨਾਲ ਹੀ ਰੱਖ ਲਿਆ ਅਤੇ ਨੱਕਿਆਂ ਕੋਲ ਰੱਖ ਲਿਆ, ਛਾਂ 'ਚੋਂ ਰੱਖ ਲਿਆ, ਜਾਂ ਮੰਨ ਲਓ ਪਹਿਲਾ ਗੇੜਾ ਨਹੀਂ ਆਪਾਂ ਟਪਾਇਆ, ਮਤਲਬ ਉਹੀ ਮਿਕਸ ਹੋ ਗਿਆ ਜਿਹੜਾ ਕੰਬਾਈਨ 'ਚ ਪਹਿਲਾਂ ਆਈ ਸੀ ਹੋਰ ਕੋਈ ਵੈਰਾਈਟੀ ਵੱਢ ਕੇ, ਤਾਂ ਫਿਰ ਆਪਣੇ ਅਗਾਂਹ ਜਾ ਕੇ ਦਿੱਕਤਾਂ ਆਉਣਗੀਆਂ, ਆਪਣੇ ਬੀਜ ਦੇ ਵਿੱਚ ਹੋਰ ਕੋਈ ਵੈਰਾਈਟੀਆਂ ਰਲ ਜਾਣਗੀਆਂ ਜਾਂ ਹੋਰ ਕਈ ਚੱਕਰ ਬਣ ਜਾਣਗੇ। ਅਤੇ ਜਦੋਂ ਵੀ ਬੀਜ ਰੱਖਣਾ ਹੈ ਉਹਨੂੰ ਚੰਗੀ ਤਰ੍ਹਾਂ ਸੁਕਾ ਕੇ, ਸੁੱਕੀ ਤਰ੍ਹਾਂ ਸੁਕਾ ਕੇ ਉਹਨੂੰ ਮੰਨ ਲਓ ਚੰਗੀ ਤਰ੍ਹਾਂ ਟਰੀਟ ਕਰਕੇ ਫਿਰ ਰੱਖਣਾ। ਅਤੇ ਇੱਕ ਮੰਨ ਲਓ ਦਵਾਈਆਂ ਵੀ ਬਹੁਤ ਸਾਰੀਆਂ ਆਉਂਦੀਆਂ ਅੱਜ ਕੱਲ੍ਹ, ਉਹ ਵੀ ਲਗਾ ਸਕਦੇ ਹੋ ਤੁਸੀਂ। ਅਤੇ ਉਹਨੂੰ ਰੱਖਣਾ ਆਪਾਂ ਸੁੱਕੀ ਥਾਂ 'ਤੇ ਜਿੱਥੇ ਮੰਨ ਲਓ ਕੋਈ ਸਲਾਬ ਨਾ ਹੋਵੇ, ਮੰਨ ਲਓ ਚੂਹੇ ਤੋਂ ਜਿਹੜੀ ਆਪਣੀ ਹੁੰਦੀ ਹੈ ਸੁਸਰੀ, ਉਹਦੇ ਤੋਂ ਬਚਾਈਏ, ਤਾਂ ਜੋ ਆਪਾਂ ਮੰਨ ਲਓ ਵਧੀਆ ਕੁਆਲਿਟੀ ਦਾ ਬੀਜ ਰੱਖ ਸਕੀਏ। ਅਤੇ ਬਾਕੀ ਬਹੁਤ ਵਧੀਆ ਹੈ, ਆਪਣਾ ਬੀਜ ਸੋ ਘਰ ਦੇ ਰੱਖਿਆ ਕਰੋ, ਸਭ ਨਾਲੋਂ ਬੈਸਟ ਤਰੀਕਾ ਹੈ। ਜੇ ਮੰਨ ਲਓ ਕਿਸਾਨ ਵੀਰ ਮਿਹਨਤ ਕਰ ਸਕਦੇ ਨੇ ਤਾਂ ਸਭ ਨਾਲੋਂ ਬੈਸਟ ਤਰੀਕਾ ਤਾਂ ਇਹ ਆ ਵੀ ਪਹਿਲਾਂ ਤਾਂ ਉਹਨੂੰ ਵੱਢ ਲਵੋ, ਫਿਰ 2-3 ਦਿਨ ਧੁੱਪ ਲਵਾ ਕੇ ਸੁਕਾ ਕੇ ਫਿਰ ਉਹਨੂੰ ਹੱਥ ਨਾਲ ਝਾੜ ਲਵੋ। ਉਸ ਤੋਂ ਬੈਸਟ ਬੀਜ ਕੋਈ ਤਿਆਰ ਨਹੀਂ ਹੁੰਦਾ ਕਿਸਾਨ ਦੋਸਤੋ। ਸੋ ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੀ, ਇਹ ਜਾਣਕਾਰੀ ਅੱਗੇ ਸ਼ੇਅਰ ਕਰ ਦਿਓ, ਬਹੁਤ ਸਾਰੇ ਕਿਸਾਨ ਵੀਰਾਂ ਦਾ ਭਲਾ ਹੋਵੇ, ਕਿਉਂਕਿ ਜੇ ਆਪਣੇ ਕਿਸਾਨ ਵੀਰਾਂ ਦਾ ਭਲਾ ਹੋਊਗਾ, ਉਹਨਾਂ ਦੀ ਜੇਬ 'ਚ 2 ਰੁਪਏ ਬਚਣਗੇ, ਤਾਂ ਹੀ ਆਪਣਾ ਫਾਇਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।